ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ 10ਵੀਂ, ਛਪੈ ਛੰਦ ਤਵ ਪ੍ਰਸਾਦਿ। ਚਕਰ ਚਿਹਨ ਅਰ ਵਰਨ ਜਾਤ ਅਰ ਪਤ ਨਹੀਂ ਜੀ। ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨ ਸਕਤ ਕੇ। ਅਚਲ ਮੂਰਤਿ ਅਨੁਭਉ ਪ੍ਰਕਾਸ਼ ਅਮਿਤੋਜ ਕਹੀਜੈ। ਕੋਟਿ ਇੰਦਰ ਇੰਦਰਾਣ ਸਾਹੁ ਸਾਹਣ ਗਿਣੀਜੈ। ਤ੍ਰਿਭੁਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਨ ਕਹਿਤ। ਤਵ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਭੁਜੰਗ ਪ੍ਰਯਤ ਛੰਦੇ। ਨਮਸਤੁੰ ਅਕਾਲੇ ਨਮਸਤੁੰ ਕਿਰਪਾਲੇ ਨਮਸਤੁੰ ਰੂਪੇ ਨਮਸਤੁੰ ਅਨੂਪੇ। ਨਮਸਤੁੰ ਭੇਖੇ ਨਮਸਤੁੰ ਲੇਖੇ ਨਮਸਤੁੰ ਕਾਏ ਨਮਸਤੁੰ ਜਾਏ। ਨਮਸਤੁੰ ਗੰਜੇ ਨਮਸਤੁੰ ਭੰਜੇ ਨਮਸਤੁੰ ਨਾਮੇ ਨਮਸਤੁੰ ਠਾਮੇ। ਨਮਸਤੁੰ ਕਰਮੰ ਨਮਸਤੁੰ ਧਰਮੰ ਨਮਸਤੁੰ ਨਾਮੰ ਨਮਸਤੁੰ ਧਾਮੰ। ਨਮਸਤੁੰ ਜੀਤੇ ਨਮਸਤੁੰ ਭੀਤੇ ਨਮਸਤੁੰ ਵਾਹੇ ਨਮਸਤੁੰ ਢਾਹੇ। ਨਮਸਤੁੰ ਨੀਲੇ ਨਮਸਤੁੰ ਨਾਧੇ ਨਮਸਤੁੰ ਛੇਦੇ ਨਮਸਤੁੰ ਗਾਧੇ। ਨਮਸਤੁੰ ਗੰਜੇ ਨਮਸਤੁੰ ਭੰਜੇ ਨਮਸਤੁੰ ਉਦਾਰੇ ਨਮਸਤੁੰ ਪਾਰੇ। ਨਮਸਤੁੰ ਸੋ ਏਕੈ ਨਮਸਤੁੰ ਅਨੇਕੈ ਨਮਸਤੁੰ ਭੂਤੇ ਨਮਸਤੁੰ ਜੂਪੇ। ਨਮਸਤੁੰ ਨਿਰਕਰਮੈ ਨਮਸਤੁੰ ਨਿਰਭਰਮੈ ਨਮਸਤੁੰ ਨਿਰਦੇਸ਼ੇ ਨਮਸਤੁੰ ਨਿਰਭੇਸੇ। ਨਮਸਤੁੰ ਨਿਰਨਾਮੇ ਨਮਸਤੁੰ ਨਿਰਕਾਮੇ ਨਮਸਤੁੰ ਨਿਰਧਾਤੇ ਨਮਸਤੁੰ ਨਿਰਘਾਤੇ। ਨਮਸਤੁੰ ਨਿਰਧੂਤੇ ਨਮਸਤੁੰ ਭੂਤੇ ਨਮਸਤੁੰ ਲੋਕੇ ਨਮਸਤੁੰ ਸ਼ੋਕੇ। ਨਮਸਤੁੰ ਨਿਰਤਾਪੇ ਨਮਸਤੁੰ ਥਾਪੇ ਨਮਸਤੁੰ ਤ੍ਰਿਮਾਨੇ ਨਮਸਤੁੰ ਨਿਧਾਨੇ। ਨਮਸਤੁੰ ਗਾਹੇ ਨਮਸਤੁੰ ਵਾਹੇ ਨਮਸਤੁੰ ਤ੍ਰਿਵਰਗੇ ਨਮਸਤੁੰ ਸਰਗੇ। ਨਮਸਤੁੰ ਪਰਭੋਗੇ ਨਮਸਤੁੰ ਸੁਜੋਗੇ ਨਮਸਤੁੰ ਰੰਗੇ ਨਮਸਤੁੰ ਭੰਗੇ। ਨਮਸਤੁੰ ਗੰਮੇ ਨਮਸਤਸ ਰੰਮੇ ਨਮਸਤੁੰ ਜਲਾਸਰੇ ਨਮਸਤੁੰ ਨਿਰਾਸਰੇ। ਨਮਸਤੁੰ ਜਾਤੇ ਨਮਸਤੁੰ ਪਾਤੇ ਨਮਸਤੁੰ ਮਜਬੇ ਨਮਸਤਸ ਸਜਵੇ। ਅੰਦੇਸੰ ਅੰਦੇਸ਼ੇ ਨਮਸਤੁੰ ਭੇਸੇ ਨਮਸਤੁੰ ਨਿਰਧਾਮੇ ਨਮਸਤੁੰ ਨਿਰਬਾਮੇ। ਨਮੋ ਸਰਬ ਕਾਲੇ ਨਮੋ ਸਰਬ ਦਿਆਲੇ ਨਮੋ ਸਰਬ ਰੂਪੇ ਨਮੋ ਸਰਬ ਭੂਪੇ। ਨਮੋ ਸਰਬ ਖਾਪੇ ਨਮੋ ਸਰਬ ਥਾਪੇ ਨਮੋ ਸਰਬ ਕਾਲੇ ਨਮੋ ਸਰਬ ਪਾਲੇ। ਨਮਸਤਸ ਦੇਵੈ ਨਮਸਤੰ ਭੇਵੈ ਨਮਸਤੰ ਜਨਮੇ ਨਮਸਤੰ ਸੁਬਨਮੇ। ਨਮੋ ਸਰਬ ਗਉਨੇ ਨਮੋ ਸਰਬ ਭਉਨੇ ਨਮੋ ਸਰਬ ਰੰਗੇ ਨਮੋ ਸਰਬ ਭੰਗੇ। ਨਮੋ ਕਾਲ ਕਾਲੇ ਨਮਸਤਸ ਦਿਆਲੇ ਨਮਸਤੰ ਵਰਣੇ ਨਮਸਤੰ ਮਰਣੇ। ਨਮਸਤੰ ਜਰਾਰੰ ਨਮਸਤੰ ਕਿਰਤਾਰੰ ਨਮੋ ਸਰਬ ਧੰਦੇ ਨਮੋ ਸਤਵੰਦੇ। ਨਮਸਤੰ ਨਿਰਸ਼ਾਕੇ ਨਮਸਤੰ ਨਿਰਵਾਕੇ ਨਮਸਤੰ ਰਹੀਮੇ ਨਮਸਤੰ ਕਰੀਮੇ।
ਨਮਸਤੰ ਅਨੰਤੇ, ਨਮਸਤੰ ਮਹੰਤੇ, ਨਮਸਤਸਤਿ ਰਾਗੇ, ਨਮਸਤੰ ਸੁਹਾਗੇ। ਨਮੋ ਸਰਬ ਸੋਕੰ, ਨਮੋ ਸਰਬ ਭੋਕੰ, ਨਮੋ ਸਰਬ ਕਰਤਾ, ਨਮੋ ਸਰਬ ਹਰਤਾ। ਨਮੋ ਜੋਗ ਜੋਗੇ, ਨਮੋ ਭੋਗ ਭੋਗੇ, ਨਮੋ ਸਰਬ ਦਿਆਲੇ, ਨਮੋ ਸਰਬ ਪਾਲੇ। ਚਾਤ੍ਰੀ ਛੰਤ ਪ੍ਰਸਾਦ। ਅਰੂਪ ਹੈ, ਅਨੂਪ ਹੈ, ਅਜੂ ਹੈ, ਅਬੂ ਹੈ, ਅਲੇਖ ਹੈ, ਅਭੇਖ ਹੈ, ਅਨਾਮ ਹੈ, ਅਕਾਮ ਹੈ, ਅਦੇਹ ਹੈ, ਅਬੇਹ ਹੈ, ਅਜੀਤ ਹੈ, ਅਭੀਤ ਹੈ, ਤ੍ਰਿਮਾਨ ਹੈ, ਨਿਧਾਨ ਹੈ, ਤ੍ਰਿਵਰਗ ਹੈ, ਅਸਰਗ ਹੈ, ਅਨੀਲ ਹੈ, ਅਨਾਦ ਹੈ, ਅਜੇ ਹੈ, ਆਜ਼ਾਦ ਹੈ, ਅਜਨਮ ਹੈ, ਅਵਰਨ ਹੈ, ਅਭੂਤ ਹੈ, ਅਭਰਨ ਹੈ, ਅਗੰਜ ਹੈ, ਅਭੰਜ ਹੈ, ਅਜੂਝ ਹੈ, ਅਜੰਜ ਹੈ, ਅਮੀਕ ਹੈ, ਰਫੀਕ ਹੈ, ਅਧੰਧ ਹੈ, ਅਬੰਧ ਹੈ, ਨਿਰਬੂਝ ਹੈ, ਅਸੂਝ ਹੈ, ਅਕਾਲ ਹੈ, ਅਜ਼ਾਲ ਹੈ, ਅਲਾਹ ਹੈ, ਅਜਾਹ ਹੈ, ਅਨੰਤ ਹੈ, ਮਹੰਤ ਹੈ, ਅਲੀਕ ਹੈ, ਨਿਰਸ਼ਰੀਕ ਹੈ, ਨਿਰਲੰਭ ਹੈ, ਅਸੰਭ ਹੈ, ਅਗੰਮ ਹੈ, ਅਦੰਮ ਹੈ, ਅਭੂਤ ਹੈ, ਅਛੂਤ ਹੈ, ਅਲੋਕ ਹੈ, ਅਸ਼ੋਕ ਹੈ, ਅਕਰਮ ਹੈ, ਅਪਰਮ ਹੈ, ਅਜੀਤ ਹੈ, ਅਭੀਤ ਹੈ, ਅਵਾਹ ਹੈ, ਅਵਾਹ ਹੈ, ਅਮਾਨ ਹੈ, ਨਿਧਾਨ ਹੈ, ਅਨੇਕ ਹੈ, ਫਿਰ ਏਕ ਹੈ। ਭੁਜੰਗ ਪ੍ਰਿਆਤ ਛੰਦ। ਨਮੋ ਸਰਬ ਮਾਨੇ ਸਮਸਤੀ ਨਿਧਾਨੇ, ਨਮੋ ਦੇਵ ਦੇਵੇ ਅਭੇਖੀ ਅਭੇਵੇ, ਨਮੋ ਕਾਲ ਕਾਲੇ, ਨਮੋ ਸਰਬ ਪਾਲੇ, ਨਮੋ ਸਰਬ ਗੌਣੇ, ਨਮੋ ਸਰਬ ਭੌਣੇ, ਅਨੰਗੀ ਨਾਥੇ, ਨਿਰਸ਼ੰਗੀ ਪਰਮਾਥੇ, ਨਮੋ ਭਾਨ ਭਾਨੇ, ਨਮੋ ਮਾਨ ਮਾਨੇ, ਨਮੋ ਚੰਦਰ ਚੰਦਰੇ, ਨਮੋ ਭਾਨ ਭਾਨੇ, ਨਮੋ ਗੀਤ ਗੀਤੇ, ਨਮੋ ਤਾਨ ਤਾਨੇ, ਨਮੋ ਨ੍ਰਿਤ ਨ੍ਰਿਤੇ, ਨਮੋ ਨਾਦ ਨਾਦੇ, ਨਮੋ ਪਾਨ ਪਾਨੇ, ਨਮੋ ਬਾਦ ਬਾਦੇ। ਅਨੰਗੀ ਨਾਮੇ ਸਮਸਤੀ ਸਰੂਪੇ, ਪਰਭੰਗੀ ਪਰਮਾਤੇ ਸਮਸਤੀ ਵਿਭੂਤੇ, ਕਲੰਕੰ ਗੁਣਾਨੇ ਕਲੰਕੀ ਸਰੂਪੇ, ਨਮੋ ਰਾਜ ਰਾਜੇਸ਼ਵਰੰ ਪਰਮ ਰੂਪੇ, ਨਮੋ ਜੋਗ ਜੋਗੇਸ਼ਵਰੰ ਪਰਮ ਸਿੱਧੇ, ਨਮੋ ਰਾਜ ਰਾਜੇਸ਼ਵਰੰ ਪਰਮ ਵਿਰਦੇ, ਨਮੋ ਸ਼ਸਤਰ ਪਾਣੇ, ਨਮੋ ਅਸਤਰ ਮਾਣੇ, ਨਮੋ ਪਰਮ ਗਿਆਤਾ, ਨਮੋ ਲੋਕ ਮਾਤਾ, ਅਭੇਖੀ ਭਰਮੀ ਅਭੋਗੀ ਭੁਗਤੇ, ਨਮੋ ਜੋਗ ਜੋਗੇਸ਼ਵਰੰ ਪਰਮ ਜੁਗਤੇ, ਨਮੋ ਨਿਤ ਨਾਰਾਇਣੇ ਕਰੂਰ ਕਰਮੇ, ਨਮੋ ਪ੍ਰੇਤ ਪ੍ਰੇਤ ਦੇਵੇ ਸੁਧਰਮੇ, ਨਮੋ ਰੋਗ ਹਰਤਾ, ਨਮੋ ਰਾਗ ਰੂਪੇ, ਨਮੋ ਸਾਧ ਸੰਗ, ਨਮੋ ਭੂਪ ਭੂਪੇ, ਨਮੋ ਦਾਨ ਦਾਨੇ, ਨਮੋ ਮਾਨ ਮਾਨੇ, ਨਮੋ ਰੋਗ ਰੋਗੇ, ਨਮਸਤੰ ਇਸ਼ਨਾਨੇ, ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਸਦਾ ਸਚਿਦਾਨੰਦ ਸਰਵੰ ਪਰਨਾਸੀ, ਅਨੂਪੇ ਰੂਪੇ ਸਮਸਤਲ ਨਿਵਾਸੀ, ਸਦਾ ਸਿੱਧਾ ਬੁੱਧਾ ਬਿਰਦ ਕਰਤਾ, ਅਦੋ ਉਰਦਰਦੰ ਅਗੰਗੋ ਹਰਤਾ, ਪਾਰਮ ਪਰਮ ਪਰਮੇਸ਼ਵਰੰ ਪੁਰਸ਼ ਪਾਲੰ, ਸਦਾ ਸਰਬਦਾ ਸਿਧਾਤਾ ਦਿਆਲੰ, ਅਛੇਦੀ ਭੇਦੀ ਨਾਮੰ ਕਮ, ਸਮਸਤ ਅਪਰਾਜੀ ਸਮਸਤ ਸਤਾਵੰ, ਤੇਰਾ ਜੋਰ। ਚਾਤ੍ਰੀ ਛੰਦ। ਜਲੇ ਹੈ ਥਲੇ ਹੈ, ਅਭੀਤ ਹੈ ਅਬੇਹ ਹੈ, ਪ੍ਰਭੂ ਹੈ ਅਜੂ ਹੈ, ਅਲੇਖ ਹੈ ਅਭੇਖ ਹੈ। ਭੁਜੰਗ ਪ੍ਰਿਆਤ ਛੰਦ।
ਅਗਾਧੇ ਵਾਧੇ ਆਨੰਦੀ ਸਰੂਪੇ, ਨਮੋ ਸਰਬ ਮਾਨੇ ਸਮਸਤੀ ਨਿਧਾਨੇ। ਨਮਸਤਵੰ ਨਿਰਨਾਥੇ, ਨਮਸਤਵੰ ਪਰਮਾਥੇ, ਨਮਸਤਵੰ ਗੰਜੇ, ਨਮਸਤਵੰ ਭੰਜੇ, ਨਮਸਤਵੰ ਕਾਲੇ, ਨਮਸਤਵੰ ਪਾਲੇ, ਨਮੋ ਸਰਬ ਦੇਸ਼ੇ, ਨਮੋ ਸਰਬ ਭੇਸੇ, ਨਮੋ ਰਾਜ ਰਾਜੇ, ਨਮੋ ਸਾਜ ਸਾਜੇ, ਨਮੋ ਸ਼ਾਹ ਸ਼ਾਹੇ, ਨਮੋ ਮਹਾ ਮਾਹੇ, ਨਮੋ ਗੀਤ ਗੀਤੇ, ਨਮੋ ਪ੍ਰੀਤ ਪ੍ਰੀਤੇ, ਨਮੋ ਰੋਕ ਰੋਕੇ, ਨਮੋ ਸੋਖ ਸੋਖੇ, ਨਮੋ ਸਰਬ ਰੋਗੇ, ਨਮੋ ਸਰਬ ਭੋਗੇ, ਨਮੋ ਸਰਬ ਜੀਤੰ, ਨਮੋ ਸਰਬ ਭੀਤੰ, ਨਮੋ ਸਰਬ ਗਿਆਨੰ, ਨਮੋ ਪਰਮਤਾਨੰ, ਨਮੋ ਸਰਬ ਮੰਤਰੰ, ਨਮੋ ਸਰਬ ਜੰਤਰੰ, ਨਮੋ ਸਭ ਦ੍ਰਿਸ਼ੰ, ਨਮੋ ਸਭ ਕ੍ਰਿਸ਼ੰ, ਨਮੋ ਸਰਬ ਰੰਗੇ ਤ੍ਰਿਭੰਗੀ ਨੰਗੇ, ਨਮੋ ਜੀਵ ਜੀਵੰ, ਨਮੋ ਬੀਜ ਬੀਜੇ ਖੇਜੇ ਭੇਜੇ ਸਮਸਤੰ ਪ੍ਰਥਿਜੇ। ਕਿਰਪਾਲੰ ਸਰੂਪੇ ਕੁਕਰਮੰ ਪ੍ਰਣਾਸੀ, ਸਦਾ ਸਰਵਦਾ ਰਸਦਿੰਗ ਨਿਵਾਸੀ, ਚਰਬਰ ਸੰਤ ਪ੍ਰਸਾਦ। ਅੰਮ੍ਰਿਤ ਕਰਮ ਅੰਮ੍ਰਿਤ ਧਰਮ ਅਕਲ ਜੋਗੀ ਅਚਲ ਭੋਗੇ, ਅਚਲ ਰਾਜੇ ਅਟਲ ਸਾਜੇ, ਅਕਲ ਧਰਮੰ ਲਖ ਕਰਮੰ। ਸਰਵੰ ਦਾਤਾ ਸਰਵੰ ਗਿਆਤਾ ਸਰਵੰ ਭਾਨੇ ਸਰਵੰ ਮਾਨੇ, ਸਰਵੰ ਪ੍ਰਾਣੰ ਸਰਵੰ ਤ੍ਰਾਣੰ ਸਰਵੰ ਭੁਗਤਾ ਸਰਵੰ ਜੁਗਤਾ, ਸਰਵੰ ਦੇਵੰ ਸਰਵੰ ਭੇਵੰ ਸਰਵੰ ਕਾਲੇ ਸਰਵੰ ਪਾਲੇ ਰੁਆਲ ਛੰਦ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਜੋਨ ਪੁਰਖ ਅਪਾਰ, ਸਰਬ ਮੰਤਰ ਮਨ ਦੇਵ ਭੇਵ ਆਦਿ ਉਦਾਰ। ਸਰਬ ਪਾਲਕ ਸਰਬ ਘਾਲਕ ਸਰਬ ਕੋਪਨ ਕਾਲ, ਜਤਰ ਤਰ ਵਿਰਾਜਹੀ ਅਵਧੂਤ ਰੂਪ ਰਸਾਲ। ਨਾਮ ਠਾਉ ਨ ਜਾਜਾ ਕਰ ਰੂਪ ਰੰਗ ਨ ਰੇਖ, ਆਦਿ ਪੁਰਖ ਉਦਾਰ ਮੂਰਤ ਜੋ ਨਾਦ ਸੇਖ। ਦੇਸ਼ ਔਰ ਨ ਭੇਜਾ ਕਰ ਰੂਪ ਰੇਖ ਨ ਰਾਗ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਨਾਮ ਕਾਮ ਬੀਨ ਪੇਖਤ ਧਾਮ ਹੁ ਨਹਿ ਜਾਏ, ਸਰਬ ਮਾਨ ਸਰੋਤਰ ਮਾਨ ਸਦਾਇ ਮਾਨਨ ਤਾਹੇ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ, ਖੇਲ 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 ਖੇਲਣ ਅੰਤ ਕੋ ਫਿਰ ਏਕ। ਦੇਹ ਭੇਵ ਨ ਜਾਣੀ ਜਿਹ ਭੇਦ ਔਰ ਕਤੇਵ, ਰੂਪ ਰੰਗ ਨ ਜਾਤ ਪਾਤ ਸੋ ਜਾਣੀ ਕਿਹ ਜੇਵਾ। ਤਾਤ ਮਾਤ ਨ ਜਾਇ ਜਾ ਕਰ ਜਨਮ ਮਰਨ ਵਿਹੀਨ, ਚੱਕਰ ਵਕਰ ਫਿਰੈ ਚਤਰ ਚੱਕ ਮਾਨਈ ਪੁਰਤੀਨ। ਲੋਕ 14 ਕੇ ਵਿਖੈ ਜਗ ਜਾਪੀ ਜਿਹ ਜਾਪ, ਆਦਿ ਦੇਵ ਅਨਾਦਿ ਮੂਰਤ ਥਾਪਿਓ ਸਭੈ ਜਿ ਥਾਪ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ, ਸਰਬ ਵਿਸਰ ਰਚਿਓ ਸੁਯੰਭਵ ਘੜਨ ਭੰਜਨ ਹਾਰ। ਕਾਲਹੀਨ ਕਲਾ ਸੰਯੁਕਤ ਕਾਲ ਪੁਰਖ ਦੇਸ, ਧਰਮ ਧਾਮ ਸੋ ਪਰਮ ਰਹਿਤ ਭੂਤ ਲਖ ਭੇਸ। ਅੰਗ ਰਾਗ ਨ ਰੰਗ ਜਾ ਕਹੈ ਜਾਤ ਪਾਤ ਨ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਆਪ ਰੂਪ ਅਮੀਕ ਅਨੁਸਤਤ ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦਿ ਰੂਪ ਅਸੂਤ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ, ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰੇ। ਸਰਬ ਗੰਤਾ ਸਰਬ ਹੰਤਾ ਸਰਬ ਤੇ ਨਿਭੇਖ, ਸਰਬ ਸ਼ਸਤਰ ਨ ਜਾਣੀ ਜਿਹ ਰੂਪ ਰੰਗ ਰੇਖ।
ਪਰਮ ਵੇਦ ਪੁਰਾਨ ਜਾ ਕੈ ਨਿਤ ਭਗਤ ਨਿਤ, ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਈ ਬਹੁ ਚਿੱਤ। ਮਧੁਭਾਰ ਛੰਤ ਪ੍ਰਸਾਦ। ਗੁਣ ਗਨ ਉਦਾਰ ਮਹਿਮਾ ਅਪਾਰ, ਰਸ ਨ ਭੰਗ ਉਪਮਾ ਨੰਗ। ਅਨੁਭਵ ਪ੍ਰਕਾਸ਼ ਨਿਜ ਨਾਸ, ਆਜਾਨੁਬਾਹੁ ਸ਼ਾਹਨਸ਼ਾਹ। ਰਾਜਾਨ ਰਾਜ ਭਾਨਾਨ ਭਾਨ, ਦੇਵਾਨ ਦੇਵ ਮਹਾਨ। ਇੰਦਰਾਨ ਇੰਦਰ ਬਾਲਾਨ ਬਾਲ, ਰੰਕਾਨ ਰੰਕ ਕਾਲਾਨ ਕਾਲ। ਅਨੁਭੂਤ ਅੰਗ ਆਭਾ ਭੰਗ, ਗਤ ਮਿਤ ਅਪਾਰ। ਗੁਣ ਗਨ ਉਦਾਰੇ ਮਨ ਗਨ ਪ੍ਰਣਾਮ, ਨਿਰਭੈ ਨਿਰਕਾਮ ਯਤ ਦਤ ਪ੍ਰਚੰਡ ਮਿਤਗਤ ਅਖੰਡ। ਆਲਸਯ ਕਰਮ ਦ੍ਰਿਸ਼ ਧਰਮ, ਸਰਵਾ ਭੰਡਾਂਡੈ ਅੰਡਨ ਵਾਢੈ। ਚਾਤਰੀ ਛੰਤ ਪ੍ਰਸਾਦ। ਗੋਵਿੰਦੇ ਮੁਕੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਕਾਮੈ। ਭੁਜੰਗ ਪ੍ਰਯਾਤ ਛੰਦੇ। ਚਤੁਰ ਚਕਰ ਕਰਤਾ ਚਤੁਰ ਚਕਰ ਹਰਤਾ, ਚਤੁਰ ਚਕਰ ਦਾਨੇ ਚਤੁਰ ਚਕਰ ਜਾਨੇ। ਚਤੁਰ ਚੱਕਰਵਰਤੀ ਚਤੁਰ ਚੱਕਰ ਭਰਤੀ, ਚਤੁਰ ਚਤੁਰ ਪਾਲੇ ਚਤੁਰ ਚਤੁਰ ਕਾਲੇ। ਚਤੁਰ ਚਤੁਰ ਪਾਸੇ ਚਤੁਰ ਚਤੁਰ ਵਾਸੇ, ਚਤੁਰ ਚਤੁਰ ਮਾਨੈ ਚਤੁਰ ਚਤੁਰ ਦਾਨੈ। ਚਾਤਰੀ ਛੰਦੇ। ਨਾ ਸਤਰੈ ਨਾ ਮਿੱਤਰੈ, ਨਾ ਭਰਮ ਨਾ ਪਿਤਰੈ, ਨਾ ਕਰਮੰ ਨਾ ਕਾਇ ਜਨਮੰ ਜਾਏ। ਨਾ ਚਿੱਤਰੈ ਨਾ ਮਿੱਤਰੈ ਪਰੇ ਹੈ ਪਵਿੱਤਰੈ, ਪ੍ਰਦੀਸ਼ੈ ਦੀਸ਼ੈ ਦ੍ਰਿਸ਼ੈ ਕ੍ਰਿਸ਼ੈ। ਭਗਵਤੀ ਛੰਤ ਪ੍ਰਸਾਦ ਕਥਤੇ। ਕਿਆ ਛਿ ਦੇਸ਼ੈ ਕਿਆ ਭਿਜ ਭੇਸ਼ੈ, ਕਿਆ ਗੰਜ ਕਰਮੈ ਕਿਆ ਭੰਜ ਵਰਮੈ। ਕਿਆ ਭਜ ਲੋਕੈ ਕਿਆ ਦਿਛ ਸ਼ੋਕੈ, ਕਿਆ ਦੂਤ ਵਰਣੈ ਕੇ ਵਿਭੂਤ ਕਰਣੈ। ਕੇ ਰਾਜੰ ਪ੍ਰਵਾਹੈ ਕੇ ਧਰਮੰ ਦੂਜਾ ਹੈ, ਕਿਆ ਸ਼ੋਕ ਵਰਣੈ ਕੇ ਸਰਵਾ ਵਰਣੈ। ਕੇ ਜਗਤੰ ਕ੍ਰਿਤੀ ਹੈ ਕੇ ਛਤਰੰਗ ਛਤਰੀ ਹੈ, ਕੇ ਬ੍ਰਹਮ ਸਰੂਪੈ ਕੇ ਅਨੁਭਵ ਅਨੂਪੈ। ਕੇ ਆਦ ਦੇਵ ਹੈ ਕੇ ਆਪ ਭੇਵ ਹੈ, ਕੇ ਚਿਤਰੰਗ ਬਹੀਨੈ ਕੇ ਕੇ ਅਧੀਨੈ। ਕੇ ਰੋਜੀ ਰਜਾਇ ਕੈ ਰਹੀਮੈ ਰਿਹਾਇ ਕੈ, ਕੇ ਪਾਕ ਬੀਐਵ ਹੈ ਕੇ ਗੈਬਲ ਗੈਬ ਹੈ। ਕੇ ਅਫਲ ਗੁਨਾਹ ਹੈ ਕੇ ਸ਼ਾਨ ਸ਼ਾਹ ਹੈ, ਕੇ ਕਾਰਨ ਕੁਨਿੰਦ ਹੈ ਕੇ ਰੋਜੀ ਦੀ ਹਿੰਦ ਹੈ। ਕੇ ਰਾਜਕ ਰਹੀਮ ਹੈ ਕੇ ਕਰਮ ਕਰੀਮ ਹੈ, ਕੇ ਸਰਬ ਕਲੀ ਹੈ ਕੇ ਸਰਬ ਦਲੀ ਹੈ। ਕੇ ਸਰੋਤਰ ਮਾਨੈ ਕੇ ਸਰੋਤਰ ਦਾਨੈ, ਕੇ ਸਰੋਤਰ ਗਉਨੈ ਕੇ ਸਰੋਤਰ ਭਉਨੈ। ਕੇ ਸਰੋਤਰ ਦੇਸੈ ਕੇ ਸਰੋਤਰ ਭੇਸੈ, ਕੇ ਸਰੋਤਰ ਰਾਜੈ ਕੇ ਸਰੋਤਰ ਸਾਜੈ। ਕੇ ਸਰੋਤਰ ਦੀਨੈ ਕੇ ਸਰੋਤਰ ਲੀਨੈ, ਕੇ ਸਰੋਤਰ ਰਜਾਹੋ ਕੇ ਸਰਵਤਰ ਭਾਹੋ। ਕੇ ਸਰੋਤਰ ਦੇਸੈ ਕੇ ਸਰੋਤਰ ਭੇਸੈ, ਕੇ ਸਰੋਤਰ ਕਾਲੈ ਕੇ ਸਰੋਤਰ ਪਾਲੈ। ਕੇ ਸਰੋਤਰ ਹੰਤਾ ਕੇ ਸਰੋਤਰ ਗੰਤਾ, ਕੇ ਸਰੋਤਰ ਭੇਖੀ ਕੇ ਸਰੋਤਰ ਪੇਖੀ। ਕੇ ਸਰੋਤਰ ਕਾਜੈ ਕੇ ਸਰੋਤਰ ਰਾਜੈ, ਕੇ ਸਰੋਤਰ ਸੋਖੈ ਕੇ ਸਰੋਤਰ ਭੁਖੈ। ਕੇ ਸਰੋਤਰ ਤਰਾਣੈ ਕੇ ਸਰੋਤਰ ਪ੍ਰਾਣੈ, ਕੇ ਸਰੋਤਰ ਦੇਸੈ ਕੇ ਸਰੋਤਰ ਭੇਸੈ। ਕੇ ਸਰੋਤਰ ਮਾਨੈ ਸਦੈਵ ਪ੍ਰਧਾਨੈ, ਕੇ ਸਰੋਤਰ ਜਾਪੈ ਕੇ ਸਰੋਤਰ ਤਾਪਿਐ। ਕੇ ਸਰੋਤਰ ਭਾਨੈ ਕੇ ਸਰੋਤਰ ਮਾਨੈ, ਕੇ ਸਰੋਤਰ ਇੰਦਰੈ ਕੇ ਸਰੋਤਰ ਚੰਦਰੈ। ਕੇ ਸਰਵ ਕਲੀਮੈ ਕੇ ਪਰਮ ਭਹੀਮੈ, ਕੇ ਅਕਲ ਅਲਾਮੈ ਕੇ ਸਾਹਿਬ ਕਲਾਮੈ। ਕੇ ਹੁਸਨ ਵਜੂ ਹੈ ਤਮਾਮ ਰੁਜੂ ਹੈ, ਮਿਸਲ ਸਲਾਮੈ ਸਲਿਖਤ ਮੁਦਾਮੈ। ਗਨੀਮਲ ਸ਼ਿਕਸਤੈ ਗਰੀਬਲ ਪਰਸਤੈ, ਬੁਲੰਦਲ ਮਕਾਨੈ ਜ਼ਮੀਨਲ ਜਮਾਨੈ। ਤਮੀਜੁਲ ਤਮਾਮੈ ਰੁਜੁਲ ਨਿਧਾਨੈ, ਹਰੀਫੁਲ ਅਜੀਮੈ ਰਜੈ ਕੀ ਯਕੀਨੈ। ਅਨੇਕੁਲ ਤਰੰਗ ਹੈ, ਭੇਦ ਹੈ ਭੰਗ ਹੈ, ਅਜੀਜੁਲ ਨਿਵਾਜ ਹੈ, ਗਨੀਮੁਲ ਖਰਾਜ ਹੈ। ਨਿਰਗਤ ਸਰੂਪ ਹੈ, ਤ੍ਰਿਮੁਕਤ ਵਿਭੂਤ ਹੈ, ਪ੍ਰਭੁਕਤ ਪ੍ਰਭਾ ਹੈ, ਸੁਜੁਗ ਸਦਾ ਹੈ। ਸਦੈਵੰ ਸਰੂਪ ਹੈ, ਭੇਦੀ ਅਨੂਪ ਹੈ, ਸਮਸਤ ਪ੍ਰਾਜ ਹੈ, ਸਦਾ ਸਰਬ ਸਾਜ ਹੈ। ਸਮਸਤ ਸਲਾਮ ਹੈ, ਸਦੈਵ ਲਕਾਮ ਹੈ, ਨਿਰਵਾਹ ਸਰੂਪ ਹੈ, ਅਗਾਧ ਹੈ, ਅਨੂਪ ਹੈ। ਓੰਗਾਦ ਰੂਪੇ, ਨਾਦ ਸਰੂਪੇ, ਨੰਗੀ ਨਾਮੈ, ਤ੍ਰਿਭੰਗੀ ਤ੍ਰਿਕਾਮੈ। ਤ੍ਰਿਵਰਗੰ ਤ੍ਰਿਵਾਦੇ, ਗੰਜੇ ਅਗਾਧੇ, ਸੋੰ ਸਰਭਾਗੇ, ਸੋ ਸਰਵਾਨੁਰਾਗੇ। ਤ੍ਰਿਭੁਗ ਸਰੂਪ ਹੈ, ਛਿਜ ਹੈ, ਛੂਤ ਹੈ, ਕਿੰਨਰਕੰ ਪ੍ਰਨਾਸ ਹੈ, ਪ੍ਰੀਤੁਲ ਪ੍ਰਵਾਸ ਹੈ। ਨਿਰੁਕਤ ਪ੍ਰਵਾਹ ਹੈ, ਸਦੈਵ ਸਦਾ ਹੈ, ਵਿਭੁਕਤ ਸਰੂਪ ਹੈ, ਪ੍ਰਜੁਗਤ ਅਨੂਪ ਹੈ। ਨਿਰੁਕਤ ਸਦਾ ਹੈ, ਵਿਭੁਕਤ ਪ੍ਰਭਾ ਹੈ, ਅਨੇਕ ਸਰੂਪ ਹੈ, ਪ੍ਰਜੁਗਤ ਅਨੂਪ ਹੈ। ਚਾਤਰੀ ਛੰਦ। ਅਭੰਗ ਹੈ, ਅਨੰਗ ਹੈ, ਭੇਖ ਹੈ, ਲੇਖ ਹੈ, ਅਭਰਮ ਹੈ, ਕਰਮ ਹੈ, ਅਨਾਦ ਹੈ, ਜੁਗਾਦ ਹੈ। ਅਜੈ ਹੈ, ਅਭੈ ਹੈ, ਅਭੂਤ ਹੈ, ਅਦੂਤ ਹੈ, ਅਨਾਸ ਹੈ, ਉਦਾਸ ਹੈ, ਅਤੰਦ ਹੈ, ਬੰਦ ਹੈ। ਅਭਗਤ ਹੈ, ਬਿਰਕਤ ਹੈ, ਨਾਸ ਹੈ, ਪ੍ਰਕਾਸ਼ ਹੈ। ਨਿਚਿੰਤ ਹੈ, ਸੁਨਿੰਤ ਹੈ, ਅਲਿਖ ਹੈ, ਅਦਿਖ ਹੈ, ਅਲੇਖ ਹੈ, ਭੇਖ ਹੈ, ਅਢਾਹ ਹੈ, ਅਗਾਹ ਹੈ। ਅਸੰਭ ਹੈ, ਅਗੰਮ ਹੈ, ਅਨੀਲ ਹੈ, ਅਨਾਦ ਹੈ। ਅਨਿਤ ਹੈ, ਸੁਨਿਤ ਹੈ, ਅਜਾਤ ਹੈ, ਅਜਾਦ ਹੈ। ਚਰਵੜ ਛੰਦ ਪ੍ਰਸਾਦ। ਸਰਵੰ ਹੰਤਾ ਸਰਵੰ ਗੰਤਾ ਸਰਵੰ ਖਿਆਤਾ ਸਰਵੰ ਗਿਆਤਾ ਸਰਵੰ ਹਰਤਾ ਸਰਵੰ ਕਰਤਾ ਸਰਵੰ ਪ੍ਰਾਣੰ ਸਰਵੰ ਤਰਾਣੰ ਸਰਵੰ ਕਰਮੰ ਸਰਵੰ ਧਰਮੰ ਸਰਵੰ ਜੁਗਤਾ ਸਰਵੰ ਮੁਕਤਾ। ਰਸਾਵਲ ਛੰਦ ਪ੍ਰਸਾਦ। ਨਵ ਨਰਕ ਨਾਸੇ ਸਦੈਵੰ ਪ੍ਰਕਾਸ਼ੇ, ਅਨੰਗੰ ਸਰੂਪੇ ਅਭੰਗੰ ਵਿਭੂਤੇ। ਪਰਮਾਤਮ ਪਰਮਾਤੇ ਸਦਾ ਸਰਬ ਸਾਥੇ, ਅਗਾਧ ਸਰੂਪੇ ਨਿਰਬਾਧ ਵਿਭੂਤੇ। ਅਨੰਗੀ ਨਾਮੈ ਤ੍ਰਿਭੰਗੀ ਤ੍ਰਿਕਾਮੈ, ਨਿਰਵੰਗੀ ਸਰੂਪੇ ਸਰਵੰਗੀ ਅਨੂਪੇ। ਨਾ ਪੁੱਤਰੈ ਨਾ ਪੁੱਤਰੈ ਨਾ ਸਤਰੈ ਨਾ ਮਿੱਤਰੈ, ਨਾ ਤਾਤੈ ਨਾ ਮਾਤੈ ਨਾ ਜਾਤੈ ਨਾ ਪਾਤੈ। ਨਿਰਸ਼ਾਕੰ ਸਰੀਕੈ ਮਿੱਤੋ ਮੀਕੈ, ਸਦੈਵੰ ਪ੍ਰਭਾ ਹੈ ਅਜੈ ਹੈ ਅਜਾ ਹੈ। ਭਗਵਤੀ ਛੰਦ ਪ੍ਰਸਾਦ। ਕੇ ਜ਼ਾਹਰ ਜਹੂਰੈ ਕੇ ਹਾਜ਼ਰ ਹਜੂਰੈ, ਹਮੇਸ਼ਾ ਸਲਾਮੈ ਸਮਸਤੁਲ ਕਲਾਮ ਹੈ। ਕੇ ਸਾਹਿਬ ਦਿਮਾਗ ਹੈ, ਕੇ ਹੁਸਨ ਚਰਾਗ ਹੈ, ਕੇ ਕਾਮਲ ਕਰੀਮ ਹੈ, ਕੇ ਰਾਜ਼ਿਕ ਰਹੀਮ ਹੈ। ਕੇ ਰੋਜੀ ਦੇਹੰਦਾ ਹੈ, ਕੇ ਰਾਜ਼ਿਕ ਰਹਿੰਦਾ ਹੈ, ਕਰੀਮਲ ਕਮਾਲ ਹੈ, ਕੇ ਹੁਸਨ ਜਮਾਲ ਹੈ। ਗਨੀਮਲ ਖਿਰਾਜ ਹੈ, ਗਰੀਬੁਲ ਨਿਵਾਜ ਹੈ, ਹਰੀਫੁਲ ਸ਼ਿਕਨ ਹੈ, ਹਿਰਾਸੁਲ ਫਿਕਨ ਹੈ। ਕਲੰਕੰ ਪ੍ਰਨਾਸ ਹੈ, ਸਮਸਤੁਲ ਨਿਵਾਸ ਹੈ, ਗੰਜੁਲ ਗਨੀਮ ਹੈ, ਰਜਾਇਕ ਰਹੀਮ ਹੈ। ਸਮਸਤੁਲ ਜਵਾ ਹੈ, ਕੇ ਸਾਹਿਬ ਕਰਾ ਹੈ, ਕੇ ਨਰਕੰ ਪ੍ਰਨਾਸ ਹੈ, ਬਹਿਸਤੁਲ ਨਿਵਾਸ ਹੈ। ਕੇ ਸਰਵਲ ਗਵਨ ਹੈ, ਹਮੇਸ਼ਾ ਰਵਨ ਹੈ, ਤਮਾਮੁਲ ਤਮੀਜ ਹੈ, ਸਮਸਤੁਲ ਅਜੀਜ਼ ਹੈ। ਪਰੰ ਪਰਮ ਈਸੈ, ਸਮਸਤੁਲ ਅਧੀਸ਼ ਹੈ, ਦੇਸ਼ੁਲ ਲੇਖ ਹੈ, ਮਿਸਲ ਭੇਖ ਹੈ। ਜਿਮੀਨੁਲ ਜਮਾ ਹੈ, ਅਮੀਕੁਲ ਇਮਾ ਹੈ, ਕਰੀਮੁਲ ਕਮਾਲ ਹੈ, ਕੇ ਜੁਰੁ ਜਮਾਲ ਹੈ। ਕੇ ਅਚਲੰ ਪ੍ਰਕਾਸ਼ ਹੈ, ਕੇ ਮਿਤੋ ਸਵਾਸ ਹੈ, ਕੇ ਅਜਬ ਸਰੂਪ ਹੈ, ਕੇ ਮਿਤੋ ਵਿਭੂਤ ਹੈ। ਕੇ ਮਿਤੋ ਪਸਾ ਹੈ, ਕੇ ਆਤਮ ਪ੍ਰਵਾਹ ਹੈ, ਕੇ ਚਲੰਗ ਨੰਗ ਹੈ, ਕੇ ਮਿਤੋ ਭੰਗ ਹੈ। ਮਦ ਭਰ ਛੰਦ ਪ੍ਰਸਾਦ।
ਮਨ ਮਨ ਪ੍ਰਣਾਮ ਗੁਣ ਗਨ ਮੁਦਾਮ ਅਰ ਵਰ ਗੰਜੇ ਹਰ ਨਰ ਪਰਪੰਜੇ। ਅਨਗਨ ਪ੍ਰਣਾਮ ਮਨ ਮਨ ਸਲਾਮ ਹਰ ਨਰ ਖੰਡ ਵਰਨ ਰਮੰਡੇ। ਅਨੁਭਵ ਨਾਸ ਮਨ ਮਨ ਪ੍ਰਕਾਸ਼ ਗੁਣ ਗਨ ਪ੍ਰਣਾਮ ਜਲ ਥਲ ਮੁਦਾਮ। ਅੰਸ਼ ਜੀ ਅੰਗ ਅਸਨ ਭੰਗ ਉਪਮਾ ਪਾਰ ਗਤਮਤ ਉਦਾਰ। ਜਲ ਥਲ ਮੰਡ ਦਿਸ ਵਿਚ ਭੰਡ ਜਲ ਥਲ ਮਹੰਤ ਦਿਸ ਵਿਚ ਬੇਅੰਤ। ਅਨੁਭਵ ਨਾਸ ਤਿਰ ਤਰ ਤੁਰਾਸ ਆਜਨ ਬਾਹੂ ਏਕੈ ਸਦਾ। ਓੰਕਾਰ ਆਦ ਕਥਨੀ ਨਾਦ ਖਲਖੰਡ ਖਿਆਲ ਗੁਰਵਰ ਅਕਾਲ। ਘਰ ਘਰ ਪ੍ਰਣਾਮ ਚਿਤ ਚਰਨਾਮ ਅੰਸ਼ਜ ਗਾਤ ਅਜਜ ਨ ਬਾਤ। ਅੰਨ ਜਿੰਜ ਗਾਤ ਨਿਰੰਜਵਾਤ ਅੰਟਟ ਭੰਡਾਰਨ ਠਟ ਪਾਰ। ਆਡੀਠ ਧਰਮ ਅਠ ਢੀਠ ਕਰ ਮਨ ਵਣ ਅਨੰਤ ਦਾਤਾ ਮਹੰਤ ਹਰ ਬੋਲ ਮਨਾਇ ਸ਼ੰਤ ਪ੍ਰਸਾਦ। ਕਰੁਣਾਲੈ ਹਰ ਘਾਲੈ ਹੈ ਕਲ ਖੰਡਨ ਹੈ ਮਹਿ ਮੰਡਨ ਹੈ। ਜਗਤੇਸ਼ਵਰ ਹੈ ਪਰਮੇਸ਼ਵਰ ਹੈ ਕਲ ਕਾਰਨ ਹੈ ਸਰਵ ਵਾਰਨ ਹੈ। ਤ੍ਰਿਤ ਕੇ ਧਰਨ ਹੈ ਜਗ ਕੇ ਕਰਨ ਹੈ ਮਨ ਮਾਨੈ ਹੈ ਜਗ ਜਾਣੈ ਹੈ। ਸਰਵ ਪਰ ਹੈ ਸਰਵ ਕਰ ਹੈ ਸਰਬ ਪਾਸੈ ਸਰਬ ਨਾਸੈ ਹੈ। ਕਰੁਣਾ ਕਰੈ ਵਿਸ਼ੰਬਰੈ ਸਰਵੇਸ਼ਵਰੈ ਜਗਤੇਸ਼ਵਰ ਹੈ। ਬ੍ਰਹਮੰਡਸੈ ਕਲਖੰਡਸੈ ਪਰਤੇ ਪਰ ਹੈ ਕਰੁਣਾ ਕਰ ਹੈ। ਅਜਪਾ ਜਪੈ ਥੱਪਾ ਤਪੈ ਕਰਤਾ ਕਰਤਾ ਅਮਰਤਾ ਅਮਰਤ ਹੈ। ਅਮਰਤਾ ਅਮਰਤ ਹੈ ਕਰੁਣਾ ਕਰਤਾ ਹੈ ਕਰਤਾ ਕਰਤਾ ਧਰਣੀ ਤ੍ਰਿਤ ਹੈ। ਅਮਿਤੇਸ਼ਵਰ ਹੈ ਪਰਮੇਸ਼ਵਰ ਹੈ ਕਰਤਾ ਕਰਤ ਹੈ ਅਮਰਤਾ ਅਮਰਤ ਹੈ। ਅਜਵਾ ਕਰਤਾ ਹੈ ਅਮਰਤਾ ਅਮਰਤ ਹੈ ਨਰ ਨਾਇਕ ਹੈ ਖਲ ਗਾਇਕ ਹੈ। ਵਿਸ਼ੰਬਰ ਹੈ ਕਰੁਣਾਲੈ ਹੈ ਨਿਰਪਨਾਇਕ ਹੈ ਸਰਪਾਇਕ ਹੈ। ਭਵ ਭੰਜਨ ਹੈ ਹਰ ਕੰਜਨ ਹੈ ਰਿਪ ਤਪਨ ਹੈ ਜਪ ਜਪਨ ਹੈ। ਅਕਲੰ ਕਰਤਾ ਹੈ ਸਰਵਾ ਕਰਤਾ ਹੈ ਕਰਤਾ ਕਰ ਹੈ ਹਰਤਾ ਹਰ ਹੈ। ਪਰਮਾਤਮਾ ਸਰਵਾਤਮਾ ਆਤਮ ਵਸੈ ਜਸ ਕੇ ਜਸੈ ਭੁਜੰਗ ਪ੍ਰਿਆਤ ਛੰਦ। ਨਮੋ ਸੂਰ ਸੂਰਜੇ ਨਮੋ ਚੰਦਰ ਚੰਦਰੇ ਨਮੋ ਰਾਜ ਰਾਜੇ ਨਮੋ ਇੰਦਰ ਇੰਦਰੇ। ਨਮੋ ਅੰਧਕਾਰੇ ਨਮੋ ਤੇਜ ਤੇਜੇ ਨਮੋ ਬ੍ਰਿੰਦ ਬ੍ਰਿੰਦੇ ਨਮੋ ਬੀਜ ਬੀਜੇ। ਨਮੋ ਰਾਸ਼ੰ ਤਾਂਸ਼ੰ ਸ਼ਾਂਤ ਰੂਪੈ ਨਮੋ ਪਰਮ ਤਤ ਗਤ ਤੰਗ ਸਰੂਪੈ। ਨਮੋ ਜੋਗ ਜੋਗੇ ਨਮੋ ਗਿਆਨ ਗਿਆਨੇ ਨਮੋ ਮੰਤਰ ਮੰਤਰੇ ਨਮੋ ਧਿਆਨ ਧਿਆਨੇ। ਨਮੋ ਜੁਧ ਜੁਧੇ ਨਮੋ ਗਿਆਨ ਗਿਆਨੇ ਨਮੋ ਭੋਜ ਭੋਜੇ ਨਮੋ ਪਾਨ ਪਾਨੇ। ਨਮੋ ਕਲਾਇ ਕਰਤਾ ਨਮੋ ਸ਼ਾਂਤ ਰੂਪੈ ਨਮੋ ਇੰਦਰ ਇੰਦਰੇ ਨਾਦੰ ਵਿਭੂਤੇ। ਕਲੰਕਾਰ ਰੂਪੇ ਅਲੰਕਾਰ ਅਲੰਕੇ ਨਮੋ ਆਸਾਸੇ ਨਮੋ ਬਾਂਕ ਬੰਕੇ। ਅਭੰਗੀ ਸਰੂਪੇ ਨੰਗੀ ਨਾਮੇ ਤ੍ਰਿਭੰਗੀ ਤ੍ਰਿਕਾਲੇ ਨੰਗੀ ਨਾਮੇ ਏਕ ਅਖਰੀ ਛੰਦ। ਅਜੈ ਅਲੈ ਅਬੈ ਅਬੈ ਅਬੂ ਅਜੂ ਨਾ ਸਕਾਸ ਅਗੰਜ ਭੰਜ ਲਖ ਭਾਖੈ। ਅਕਾਲ ਦਿਆਲ ਲੇਖ ਭੇਖ ਅਨਾਮ ਕਾਮ ਗਾ ਅਡਾ। ਅਨਾਥੇ ਪ੍ਰਮਾਤੇ ਜੋਨੀ ਮੋਨੀ ਨਾ ਰਾਗੇ ਨਾ ਰੰਗੇ ਨਾ ਰੂਪੇ ਨਾ ਰੇਖੇ। ਅਕਰਮੰਗ ਭਰਮੰਗ ਗੰਜੇ ਲੇਖੇ ਭੁਜੰਗ ਪ੍ਰਿਆਤ ਛੰਦੇ। ਨਮਸਤੁਲ ਪ੍ਰਣਾਮੇ ਸਮਸਤੁਲ ਪ੍ਰਨਾਸੇ ਅਗੁੰਜਲ ਨਾਮੇ ਸਮਸਤੁਲ ਨਿਵਾਸੇ। ਨਿਰਕਾਮੰ ਵਿਭੂਤੇ ਸਮਸਤ ਸਰੂਪੇ ਕੁਕਰਮੰ ਪ੍ਰਨਾਸੀ ਸੁਧਰਮੰ ਵਿਭੂਤੇ। ਸਦਾ ਸਚਿਦਾਨੰਦ ਸਤਰੰਗ ਪ੍ਰਨਾਸੀ ਕਰਿਮਲ ਕੁਲਿੰਦਾ ਸਮਸਤੁਲ ਨਿਵਾਸੀ। ਅਜਾਇ ਵਿਭੂਤੇ ਗਜੈ ਗਨੀਮੇ ਹਰੀ ਕਰਿੰ ਕਰਿਮਲ ਰਹੀਮੇ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ ਸਵੰਭਵ ਸੁਭੰ ਸਰਦਾ ਸਰ ਜੁਗਤੇ।
ਦੁਖ ਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੀ ਅਭੰਗੰ ਵਿਭੂਤੇ। ਦੁਖ ਕਾਲੰ ਪ੍ਰਣਾਸੀ ਦਿਆਲੰ ਸਰੂਪੇ, ਸਦਾ ਅੰਗ ਸੰਗੀ ਅਭੰਗੰ ਵਿਭੂਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।